ਹੁਣ ਬੋਲ।
ਵੀਰੇ, ਮੈਨੂੰ ਪ੍ਰਿੰਸ ਨੇ ਭੇਜਿਆ ਸੀ, ਇਨਸਾਨ ਆਫ ਇੰਦਰਜੀਤ।
ਹਾਂਜੀ।
ਉਹਦਾ ਭਰਾ ਗੱਗਾ, ਉਹ ਕਹਿੰਦਾ ਵੀ ਇੱਕ ਲੇਡੀਜ਼ ਘੁੰਮਦੀ ਹੁੰਦੀ ਹੈ, ਉਹਦੀ ਤੁਸੀਂ ਬਾਲੀਆਂ ਲਾ ਲਿਓ। ਪਰ ਮੇਰਾ ਮਨ ਨਹੀਂ ਸੀ ਮੰਨਦਾ, ਪਰ ਉਹਨੇ ਟੇਪਾਂ ਲਾ ਕੇ ਮੈਨੂੰ ਫੇਰ ਵੀ ਭੇਜਤਾ। ਮੇਰਾ ਕੋਈ ਨਸ਼ਾ ਨਹੀਂ ਕੀਤਾ।
ਤੁਸੀਂ ਕਿੰਨੀ ਦੇਰ ਦੀ ਪੁੱਤ ਇੱਥੇ ਘੁੰਮਦੇ ਸੀ?
ਮੈਂ ਸਿਰਫ ਇੱਕੇ ਗੇੜਾ ਲਾਇਆ, ਰਿਕਾਰਡਿੰਗ ਕਢਾ ਲਓ। ਉਸ ਤੋਂ ਬਾਅਦ ਫੇਰ ਆਇਆ, ਮੈਨੂੰ ਮਿਲੀ ਨਹੀਂ ਤੇ ਵੀਰ ਉਹਨਾਂ ਨੇ ਆਪਾਂ ਨੂੰ ਰੋਕ ਲਿਆ। ਮੈਂ ਬੈਲ ਮਾਰਦਾ ਪਿਆ ਸੀ, ਸ਼ਾਇਦ ਆਹ ਭਾਜੀ ਆਏ ਨੇ ਜਾਂ ਪਤਾ ਨਹੀਂ ਦੂਜੇ ਭਾਜੀ ਆਏ ਨੇ। ਇਹਨਾਂ
ਕਿਹਦੇ ਘਰ ਕੋਲ? ਮੇਰੇ ਘਰ ਕੋਲ ਭੇਜਿਆ ਸੀਗਾ?
ਨਹੀਂ, ਜਿੱਥੇ ਮੇਰਾ ਮੋਟਰਸਾਈਕਲ ਖੜਾ ਸੀ।
ਹਾਂ, ਮੇਰਾ ਘਰ ਹਾਂ, ਮੇਰਾ ਘਰ।
ਤੇ ਉੱਥੇ ਨਾਲ।
ਓਕੇ, ਤੇਰੇ ਘਰ ਕੋ ਖੜਾ ਸੀ ਮੋਟਰ?
ਤੇ ਉੱਪਰ ਆਂਟੀ ਹੁਣੀ ਖੜੇ ਸੀ, ਕਹਿੰਦੇ ਵੀ ਤੁਸੀਂ ਕਿਹਨੂੰ ਮਿਲਣਾ? ਮੈਂ ਜੀ ਅਸੀਂ ਗੱਗੇ ਕੇ ਘਰ ਜਾਣਾ ਹੈ। ਬਸ ਆਹੀ ਚੱਕਰ ਸੀ।
ਬਸ ਠੀਕ ਹੈ।
ਤੈਨੂੰ ਹੈਲੋ ਉਸਤਾਦ।
ਤੈਨੂੰ ਕਿਹਨੇ ਕਿਹਨੇ ਭੇਜਿਆ?
ਮੈਨੂੰ ਪ੍ਰਿੰਸ ਨੇ ਭੇਜਿਆ ਜੀ।
ਹੋਰ ਕੌਣ ਨਾਲ?
ਉਹਦੇ ਬਸ ਕੱਲਾ ਪ੍ਰਿੰਸ ਹੀ ਸੀ।
ਨਾਲੇ
ਪ੍ਰਿੰਸ ਸਨ ਆਫ ਇੰਦਰਜੀਤ ਦੀ।
ਚਲੋ ਜੀ, ਚੱਲ ਜੀ ਚੱਲ।
ਉਹ ਸਾਹ ਹੁਣੇ ਲੁਧਿਆਣਾ ਕਹਿੰਦਾ ਸੀ ਜਦ।
ਇਹ ਤਾਂ ਹੁੰਦਾ ਹੀ ਲੁਧਿਆਣਾ ਕਹਿੰਦਾ ਸੀ ਕਿ ਕਿੱਦਾਂ ਸਾਨੂੰ
ਲੈ ਕੇ ਜਾਓ। ਚੌਥਾ ਕਿਹੜਾ ਜੀ? ਮੂੰਹ ਢੱਕ ਕੇ ਦੋ ਜਾਣੇ।
ਦੋਨੇ ਫੜੇ ਸੀ, ਦੋਨੇ ਜਾਣੇ ਫੜੇ ਸੀ, ਉਹ ਇੱਕ ਭੱਜ ਗਿਆ।
ਮੋਟਰਸਾਈਕਲ ਕਿੱਥੇ ਆ? ਨੰਬਰ ਪਲੇਟ ਤੇ ਉਹ ਲਾਈ ਹੋਈ ਟੇਪ ਜੀ ਇਹਨਾਂ ਨੇ।
ਨਾਲ ਲੈ ਜਾਓ।
ਮੋਟਰਸਾਈਕਲ ਚੱਕ ਲੱਗੇ।
ਤੂੰ ਐ ਕਹਿੰਦਾ ਇੱਕ ਦਾ ਬਿੱਲ ਆ।
ਚਲੋ
ਚਲੋ ਜੀ, ਮੋਟਰਸਾਈਕਲ ਆ ਗਿਆ।
ਲੈ ਜਾਂਦੇ ਨਾਲ।
ਕਰਦੇ ਪੁੱਤ, ਅੰਦਰ ਕਰਦੇ। ਮੋਟਰਸਾਈਕਲ ਵੀ ਲਿਆਓ ਇਹਨਾਂ ਦਾ, ਖਿੱਚ ਕੇ ਮੋਟਰਸਾਈਕਲ ਲਿਆਓ ਮਾੜਾ ਖਿੱਚ ਕੇ ਇਹਨਾਂ ਦਾ।
ਆ ਲੈ ਮੋਟਰਸਾਈਕਲ ਲੈ ਕੇ।
ਆਪ ਵੀ ਲੈ ਆ ਮੋਟਰਸਾਈਕਲ ਦੀ ਵੀ ਵੀਡੀਓ ਬਣਾਇਓ ਮਾੜਾ। ਮੱਲੇ ਵਾਲੇ ਦੱਸ ਦੋ ਕਿੰਨੇ ਗੇੜੇ ਲਏ ਨੇ ਇਹਨਾਂ ਨੇ।
ਦੱਸ ਦੋ ਯਾਰ।
ਵੀਰੇ, ਚੌਥਾ ਪੰਜਵਾਂ ਗੇੜਾ ਇਹਨਾਂ ਦਾ ਉਰੇ।
ਹਰੇਕ ਦੇ ਘਰ ਖੜਕਾਉਂਦੇ ਫਿਰ।
ਕਹਿ ਰਹੇ ਆ ਤਾਂ ਆਏ ਅਸੀਂ ਉਹਨਾਂ ਦੇ ਘਰੇ ਆ, ਖੜੇ ਹੋ ਰਹੇ ਨੇ ਇਹ।
ਵੀਰੇ, ਸਾਨੂੰ ਪ੍ਰੋਪਰ ਘਰ।
ਉਹਦਾ ਘਰ ਕਿੱਥੇ ਆ ਜਿਹਦੇ ਘਰੇ ਆਏ ਹੋ ਤੁਸੀਂ?
ਹੁਣ ਸਾਨੂੰ ਪ੍ਰੋਪਰ ਘਰ
ਉਹਨੂੰ ਆਪ ਤਾਂ ਬੋਲਿਆ ਤੂੰ, ਦੱਸ ਕਰ ਲੈ ਗੱਲ ਵੀਰੇ ਹੁਣ ਤੇਰੇ ਸਾਹਮਣੇ।
ਪ੍ਰੋਪਰ ਘਰ।
ਹੁਣੇ 5 ਮਿੰਟ ਪਹਿਲਾਂ ਇਹ ਕਹਿੰਦਾ
ਵੀ ਉੱਪਰ ਦੇ ਘਰ ਆਓ ਕਹਿੰਦਾ।
ਕਹਿੰਦਾ ਘਰ ਢਾਹ ਕੇ ਪਾਇਆ, ਇਹ ਵੀ ਇਹਨੂੰ ਪਤਾ ਵੀ ਘਰ ਢਾਹ ਕੇ ਪਾਇਆ।
ਕਿੰਨੇ ਵਜੇ ਦੀ ਗੱਲ ਆਈ, ਕਿੰਨੇ ਵਜੇ?
ਯਾਰ ਮੈਂ
2 ਘੰਟੇ ਹੋ ਗਏ ਇਹਨਾਂ ਨੂੰ ਇੱਥੇ ਫਿਰਦਿਆਂ ਨੂੰ।
ਗਲਤੀ ਹੈ।
ਕੀ ਮੂੰਹ ਲਪੇਟਿਆ ਸੀ ਉਹਨਾਂ ਨੇ?
ਮੂੰਹ ਪੇਟੇ ਹੋ ਗਏ ਜੀ ਫਿਰਦੇ ਸੀ
ਲੋਕਾਂ ਦੇ ਅੰਦਰ ਵੜ ਕੇ ਮੋਟਰਸਾਈਕਲ ਪਰੇ ਲਾਇਆ ਹੋਇਆ, ਮੋਟਰਸਾਈਕਲ ਕਿੱਥੇ ਉਹਨਾਂ ਦਾ?
ਉਹ ਲੈ ਕੇ ਆਏ।
ਆ ਰਿਹਾ ਸੀਗਾ ਵੀਰੇ, ਮੈਂ ਮੰਗਾਉਣਾ ਮੋਟਰ।
ਇਹਨਾਂ ਦੇ ਮੋਟਰਸਾਈਕਲ ਦੇਖੋ।
ਅੱਬੇ ਖੜਕਾਇਆ, ਮੈਂ ਕਹੇ ਜੇ ਆ ਜਾ ਦਰਵਾਜ਼ਾ।
ਤੇ ਤੁਹਾਨੂੰ ਹੱਥ ਪਾਉਣ ਦੀ ਕੋਸ਼ਿਸ਼ ਕੀਤੀ?
ਇਹ ਮੈਨੂੰ ਹੱਥ, ਮੈਂ ਕੀ ਇਹਨਾਂ ਦੇ ਘਰ ਸੌਦਾ ਦੇਣ ਆਇਆ ਸੀ, ਇਹ ਮੈਨੂੰ ਹੱਥ ਬੰਨ ਉਹ ਭੱਜ ਗਏ ਜੀ।
ਭੱਜ ਗਏ। ਆ ਭੱਜ ਗਏ।
ਉਹ ਭੱਜ ਗਿਆ, ਮੋਟਰਸਾਈਕਲ ਹੁੰਦਾ ਹੀ।
ਇਹ ਵੀ ਭੱਜ ਚੱਲਿਆ ਸੀਗਾ।
ਬਦਮਾਸ਼।
ਕਿੱਥੋਂ ਮਿਲਿਆ? ਕਿੱਥੋਂ ਮਿਲਿਆ?
ਮੈਂ ਪਹਿਲੇ ਮਹੱਲੇ ਪੜੋਦੀ ਰੋਡ ਤੇ ਪਹਿਲੇ ਮਹੱਲੇ 'ਚ ਸਮਾਨ ਦੇਣ ਆਇਆ ਸੀਗਾ। ਇਹ ਜਦੋਂ ਮੈਂ ਕੁੰਡਾ ਖੁੱਲਿਆ ਉਹਨਾਂ ਦੇ ਘਰ ਦਾ, ਮਹੱਲੇ ਦੇ ਬਾਹਰ ਫਿਰਦੇ ਪਏ ਸੀ ਮੂੰਹ ਢੱਕੀ। ਇਹ ਮੈਨੂੰ ਹੱਥ ਪਾਉਣ ਲੱਗੇ ਸੀਗੇ। ਮੈਂ ਇੱਕ ਵਾਰੀ ਚਾਬੀ ਕੱਢ ਕੇ ਆਪਣੇ ਅੰਦਰ ਹੋ ਗਿਆ।
ਕਿੰਨੇ ਬੰਦੇ ਸੀ ਇਹ?
ਇਹ ਦੋ ਬੰਦੇ ਸੀਗੇ ਜੀ।
ਮੂੰਹ ਲਪੇਟਿਆ ਹੋਇਆ ਸੀ?
ਹਾਂਜੀ।
ਇੱਕ ਭੱਜ ਗਿਆ ਹੁਣ?
ਇੱਕ ਭੱਜ ਗਏ ਜੀ।
ਇੱਕ ਭੱਜ ਗਿਆ।
ਹਾਂ, ਮੋਟਰਸਾਈਕਲ ਸੀ ਇਹਨਾਂ ਦੇ ਬੰਨ ਲਿਆ।
ਦੱਸਦਾ ਕਿੱਥੋਂ ਰਵੇ, ਕਿੱਥੋਂ ਰਹਿਣ ਵਾਲਾ?
ਇਹ ਕਹਿੰਦਾ ਮੈਂ ਲੁਧਿਆਣੇ ਦਾ ਰਹਿਣ ਵਾਲਾ ਜੀ। ਇਹ ਉਰੇ ਕਿਸੇ ਨੂੰ ਕਦੇ ਕਹਿੰਦਾ ਵਕੀਲ ਨੂੰ ਮਿਲਣਾ ਆ, ਕਦੇ ਕਹਿੰਦਾ ਪ੍ਰੈਸ ਰਿਪੋਰਟਰ ਨੂੰ ਮਿਲਣਾ ਆ।
ਪੁਲਿਸ ਨੂੰ ਕਰਤੀ?
ਪੁਲਿਸ ਨੂੰ ਫੋਨ ਤੈਨੂੰ ਘੰਟਾ ਹੋ ਗਿਆ ਪਰ ਹਲੇ ਤੱਕ ਨਹੀਂ ਪਹੁੰਚੀ।
ਨਹੀਂ ਪਹੁੰਚੀ?
ਨਹੀਂ, ਹਲੇ ਤੱਕ।
ਕੀ ਲਾਇਆ ਤੁਹਾਨੂੰ, ਕੀ ਕਰਨਾ ਹੈ, ਵਾਰਦਾਤ ਕਰਨਾ ਹੈ?
ਇਹ ਵਾਰਦਾਤ ਕਰਨ ਆਏ ਸੀਗੇ। ਆ ਇੱਕ ਦਿਨ ਪਹਿਲਾਂ ਵੀ ਉਰੇ ਬਾਹਰ ਵਾਰਦਾਤ ਹੋਈ ਹੈ ਪੁੜਦੀ ਰੋਡ ਤੇ, ਕਿਸੇ ਦੇ ਪੈਸੇ ਖੋਹ ਕੇ ਭੱਜ ਲਏ ਮੋਟਰਸਾਈਕਲ ਵਾਲੇ। ਆ ਇੱਕ ਦਿਨ ਪਹਿਲਾਂ ਦੀ।
ਕੀ ਨਾਮ ਹੈ ਜੀ ਤੁਹਾਡਾ, ਕੀ ਹੋਗਾ?
ਰਮਨ ਵਡੇਰਾ ਜੀ, ਮੈਂ ਪੰਜਾਬ ਯੂਥ ਪ੍ਰਧਾਨ ਸ਼ਿਵ ਸੈਨਾ।
ਪ੍ਰਧਾਨ ਜੀ, ਬੜੀ ਜਦੋਜਹਿਦ ਬਾਅਦ ਇੱਕ ਬੰਦਾ ਪਹਿਲਾਂ ਕਾਬੂ ਕੀਤਾ, ਇੱਕ ਹੁਣ ਕਾਬੂ ਕੀਤਾ, ਮਾਮਲਾ ਕੀ ਹੈ ਸਾਰਾ?
ਮਾਮਲਾ ਜੀ ਕੁਛ ਗੜਗਮਾਂਦਾ ਦਿਖਦਾ ਪਿਆ ਵਾ, ਕੁਛ ਸਮਝ ਨਹੀਂ ਲੱਗਦੀ ਕੀ ਮਾਮਲਾ ਵਾ। ਜਦ ਕਿ ਮੇਰੇ ਭਰਾ ਦਾ ਉੱਥੇ ਘਰ ਆ, ਜੋ ਜਿਹੜਾ ਦੂਜਾ ਫੜਿਆ ਜਿਹਨੇ ਟੋਬੇ ਛਾਲ ਮਾਰੀ ਆ, ਇਹਨੂੰ ਫੜਿਆ, ਇਹਨੂੰ ਅਸੀਂ ਪੁੱਛਿਆ ਸੀਗਾ, ਦੇਖ ਤੈਨੂੰ ਕੁੱਟਣਾ ਮਾਰਨਾ ਕਿਸੇ ਨੇ ਨਹੀਂਗਾ, ਤੂੰ ਇਹ ਦੱਸ ਤੈਨੂੰ ਭੇਜਿਆ ਕਿਹਨੇ ਆ? ਇਹ ਕਿਸੇ ਬੰਦੇ ਦਾ ਨਾਂ ਲੈਂਦਾ ਸੀ ਉੱਥੇ ਦੇ ਮੁੰਡੇ ਦਾ। ਇਹ ਕਹਿੰਦਾ ਜੀ ਮੈਨੂੰ ਉਹਨੇ ਕਿਹਾ ਸੀ ਆਹ ਘਰ ਦੇ ਬੰਦੇ ਬਾਹਰ ਨਿਕਲਣਗੇ, ਇਹਨਾਂ ਦੀ ਬਾਲੀਆਂ ਖੋਹ ਲਈ, ਇਹਦੀ ਬੁੜੀ ਇੱਥੇ ਫਿਰਦੀ ਆ, ਸੈਰ ਕਰਦੀ ਆ, ਬਾਲੀਆਂ ਖੋਹ ਲਿਓ। ਇਹ ਹੁਣ ਸਾਨੂੰ ਇਹ ਨਹੀਂ ਪਤਾ ਇਹ ਆਹ ਗੱਲ ਕਿਉਂ ਕਹਿੰਦਾ ਪਿਆ ਵਾ। ਸਾਨੂੰ ਤਾਂ ਇਹੀ ਡਾਊਟ ਆ ਕਿ ਸਾਡਾ ਮੁੰਡਾ ਜਿਹੜਾ ਮੁਕੇਸ਼ ਆ, ਇਹਦੇ ਸੱਟਾਂ ਮਾਰਨ ਲਈ ਇਹ ਬੰਦੇ ਆਏ ਸੀਗੇ ਤੇ ਉਹ ਬੰਦੇ ਨੇ ਭੇਜੇ ਸੀਗੇ, ਇਹਦੀ ਰੈਕੀ ਹੋਈ ਸੀ। ਉਹੀ ਘਰ ਮੂਹਰੇ ਸਕੂਟਰੀ ਆਈ, ਉਹੀ ਟਾਈਮ 8:15 ਵਜੇ ਦੇ ਵਿੱਚ ਜਦੋਂ ਇਹ ਦੁਕਾਨ ਵਧਾ ਕੇ ਆਪਣੇ ਘਰ ਆਉਂਦੇ ਨੇ ਤੇ ਉਹ ਮੁੰਡੇ ਉਦੋਂ ਹੀ ਉਹਨੂੰ ਪੈਣ ਵਾਲੇ ਹੋ ਗਏ। ਇਹ ਜਿਹੜੀ ਗੱਲ ਇਹ ਤੁਹਾਡੇ ਸਾਹਮਣੇ ਮੀਡੀਆ ਦੇ ਸਾਹਮਣੇ ਹੀ ਮੰਨੇ ਆ ਕਿ ਅਸੀਂ ਐਂ ਕਰਨ, ਇਹ ਆਪਣਾ ਬਚਾਅ ਕਰਨ ਲਈ ਕਿ ਹੁਣ ਕਿ ਕੋਈ ਹੋਰ ਪੰਗਾ ਨਾ ਪੈ ਜਾਵੇ।
ਤੁਸੀਂ ਮੁਕੇਸ਼ ਦੀ ਗੱਲ ਕਰਦੇ ਹੋ, ਮੁਕੇਸ਼ ਕੌਣ?
ਮੁਕੇਸ਼ ਸ਼ਿਵ ਸੈਨਾ ਦਾ ਪ੍ਰਧਾਨ ਆ ਜੀ ਸਮਰਾਲੇ ਦਾ।
ਵੀ ਤੁਹਾਨੂੰ ਸ਼ੱਕ ਆ ਵੀ ਇਹ ਇਹਨਾਂ ਦੀ ਰੇਕੀ?
ਇਹ ਹਿੰਦੂ ਲੀਡਰ ਹੋਣ ਕਰਕੇ ਅੱਜ ਕੱਲ੍ਹ ਬਹੁਤ ਵਾਰਦਾਤਾਂ ਹੋ ਰਹੀਆਂ ਨੇ, ਹਿੰਦੂ ਲੀਡਰਾਂ ਤੇ ਹਮਲੇ ਹੋ ਰਹੇ ਨੇ। ਮੈਨੂੰ ਪੂਰਾ ਸ਼ੱਕ ਨਹੀਂ, ਮੈਨੂੰ ਪੂਰਾ ਕਨਫਰਮ ਹੀ ਆ ਜੀ ਇਸ ਮੁੰਡੇ ਤੇ ਅੱਜ ਸੱਟਾਂ ਵੱਜਣੀਆਂ ਸੀ, ਇਹ ਇਹਦੀ ਚੁਸਤੀ ਦਰੁਸਤੀ ਕਰਕੇ ਇਹਨਾਂ ਦਾ ਬਚਾਅ ਹੋ ਗਿਆ।
ਪ੍ਰਧਾਨ ਜੀ, ਦੋ ਬੰਦੇ ਕਾਬੂ ਕਰਕੇ ਤੁਸੀਂ ਪੁਲਿਸ ਨੂੰ ਦਿੱਤੇ, ਆਲਾ ਅਧਿਕਾਰੀਆਂ ਨਾਲ ਗੱਲ ਹੋਈ ਹੈ ਕਿਸੇ ਨਾਲ?
ਆਲਾ ਅਧਿਕਾਰੀਆਂ ਨਾਲ ਡਿਪਟੀ ਸਾਹਿਬ ਨਾਲ ਗੱਲ ਹੋ ਗਈ, ਉਹ ਕਹਿੰਦੇ ਮੈਂ ਇਹਨੂੰ ਖੁਦ ਹੈਂਡਲ ਕਰੂੰਗਾ, ਮੈਂ ਖੁਦ ਦੇਖੂੰਗਾ। ਇਸ ਟਾਈਮ ਉਹਨਾਂ ਦੀ ਕਿਤੇ ਡਿਊਟੀ ਲੱਗੀ ਸੀ, ਉਹ ਗਏ ਹੋਏ ਸੀ, ਉਹਨਾਂ ਨੇ ਬਾਕੀ ਅਫਸਰ ਇੱਥੇ ਭੇਜੇ ਸੀ ਜਿਹੜੇ ਦੂਜੇ ਨੂੰ ਵੀ ਫੜ ਕੇ ਲੈ ਗਏ। ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਅਸੀਂ ਉਹਨਾਂ ਨੂੰ ਪੇਸ਼ ਕੀਤਾ ਵਾ, ਪੇਸ਼ ਕਰਾ ਕੇ ਅਸੀਂ ਇਹਨਾਂ ਨੂੰ ਥਾਣੇ ਪਹੁੰਚਵਾਤਾ ਵਾ।
ਕੀ ਲੱਗਦਾ ਵੀ ਕੌਣ ਹੋ ਸਕਦੇ ਨੇ ਬੰਦੇ?
ਇਹ ਤਾਂ ਜੀ ਹੁਣ ਇਹ ਪੁਲਿਸ ਹੀ ਕੱਢੂਗੀ। ਜਿੱਥੇ ਤੱਕ ਸਾਡਾ ਮਨ ਦਾ ਡਾਊਟ ਆ ਕਿ ਸਾਡੇ ਮੁੰਡੇ ਦੀ ਰੇਕੀ ਹੁੰਦੀ ਸੀ, ਇਹਦਾ ਕੋਈ ਵਾਧੂ ਘਾਟੂ ਨੁਕਸਾਨ ਹੋ ਸਕਦਾ।
ਇਹ ਪਹਿਲਾਂ ਵੀ ਮਹੱਲੇ ਦੇ ਵਿੱਚ ਦੇਖੇ ਗਏ ਨੇ ਦੋਨੋਂ ਮੁਲਾਜ਼ਮ?
ਹਾਂ, ਅੱਜ ਤੋਂ ਪਹਿਲਾਂ ਵੀ ਦੇਖੇ ਗਏ ਨੇ ਇਹ। ਉਹ ਆਪਣੇ ਮੂੰਹੋਂ ਮੰਨਦੇ ਨੇ ਕਿ ਅਸੀਂ 2 4 5 ਗੇੜੇ ਪਹਿਲਾਂ ਲਾਏ ਨੇ, ਸਾਨੂੰ ਮਿਲਿਆ ਨਹੀਂ। ਇਹ ਹੁਣ ਪੁਲਿਸ ਕੱਢੇਗੀ ਜੀ, ਪੁਲਿਸ ਵੈਰੀਫਾਈ ਕਰੇਗੀ, ਸਾਰਾ ਕੁਝ ਕਰੇਗੀ ਕਿ ਇਹ ਕੀ ਕਰਨ ਆਏ ਸੀ ਤੇ ਕਿਹੜੀ ਮਨਸ਼ਾ ਨਾਲ ਆਏ ਸੀ।
ਠੀਕ ਆ।
ਜੈ ਸ਼੍ਰੀ ਰਾਮ।